ਗੁਰੂਦੁਆਰਾ ਧੰਨ ਧੰਨ ਬਾਬਾ ਸੀਤਲਦਾਸ ਜੀ ਅਤੇ ਸਮੂਹ ਇਲਾਕਾ ਨਿਵਾਸੀ ਸੰਗਤਾਂ ਪਿੰਡ ਨੇਣਵਾਂ, ਤਹਿਸੀਲ ਗੜ੍ਹਸ਼ੰਕਰ, ਜ਼ਿਲ੍ਹਾ ਹੁਸ਼ਿਆਰਪੁਰ ਨੇ ਹੜ੍ਹ ਪੀੜਤਾਂ ਲਈ ਲੰਗਰ ਅਤੇ ਰਸਦ ਦੀ ਸੇਵਾ ਕੀਤੀ। ਪੈਗਾਮ-ਏ-ਜਗਤ ਗੜ੍ਹਸ਼ੰਕਰ ਤੋਂ ਬਲਜਿੰਦਰ ਕਿੱਤਣਾ ਦੀ ਰਿਪੋਰਟ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਜਿਵੇਂ ਕਿ ਆਪ ਸਭ ਨੂੰ ਪਤਾ ਹੀ ਹੈ ਕਿ ਇਸ ਸਮੇਂ ਪੰਜਾਬ ਤੇ ਬਹੁਤ ਭਾਰੀ ਪਈ ਹੈ ਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਅੱਜ ਜਿਵੇਂ ਕਿ ਰਾਸ਼ਨ ਔਰ ਹਰੇਕ ਤਰ੍ਹਾਂ ਦੀ ਖਾਣ ਪੀਣ ਦੀਆਂ ਵਸਤਾਂ ਭੇਜੀਆਂ ਜਾ ਰਹੀਆਂ ਨੇ। ਧੰਨ ਧੰਨ ਬਾਬਾ ਸੀਤਲਦਾਸ ਜੀ, ਜੋ ਕਿ ਪਿੰਡ ਨੈਣਵਾਂ, ਤਹਿਸੀਲ ਗੜ੍ਹਸ਼ੰਕਰ ਅਤੇ ਅ, ਸਮੂਹ ਸੰਗਤਾਂ ਦੇ ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ ਅੱਜ ਲੰਗਰ ਦੀਆਂ ਔਰ ਮਿੱਟੀ ਦੇ ਥੈਲੇ ਜਿਹੜੇ ਖਾਲੀ ਉਹਨਾਂ ਵਾਸਤੇ ਅ, ਤੇ ਲੰਗਰਾਂ ਵਾਸਤੇ ਅ, ਲੈ ਕੇ ਜਾ ਰਹੇ ਨੇ। ਭਾਜੀ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਸਰ, ਤੁਸੀਂ ਜਿਹੜਾ ਅੱਜ ਲੰਗਰਾਂ ਨੂੰ ਲੈ ਕੇ ਜਾ ਰਹੇ ਹੋ ਤੇ ਕਿਹੜੀ ਕਿਹੜੀ ਜਗ੍ਹਾ ਜਾਣਾ ਤੇ ਕਿੰਨੀ ਕੁ ਸੰਗਤ ਵਾਸਤੇ ਜਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਲੰਗਰਾਂ ਦੀ ਸੇਵਾ ਹੈ, ਸਮੂਹ ਇਲਾਕਾ ਨਿਵਾਸੀ ਪਿੰਡ ਨੈਣਵਾਂ, ਤਹਿਸੀਲ ਗੜ੍ਹਸ਼ੰਕਰ, ਪਿੰਡ ਝੋਣਵਾਲ, ਖੁਰਾਲਗੜ੍ਹ ਸਾਹਿਬ, ਸੇਖਵਾਲ, ਪੰਡੋਰੀ ਅਤੇ ਡੱਲੇਵਾਲ, ਅਚਲਪੁਰ ਮਜਾਰੀ, ਨਾਨੋਵਾਲ, ਹਰਮਾ ਸਮੂਹ ਇਲਾਕਾ ਬੀਤ ਵੱਲੋਂ ਆਪਣੇ ਦਸਾਂ ਨਹਿਆਂ ਦੀ ਕਿਰਤ ਦੇ ਵਿੱਚੋਂ ਹੜ੍ਹ ਪੀ ਹੜ੍ਹ ਪੀੜਤ ਏਰੀਏ ਦੇ ਲਈ ਇੱਕ ਕੱਦੂ ਦੀ ਟਰਾਲੀ ਅਤੇ ਤਿੰਨ ਟਰਾਲੀਆਂ ਸੁੱਕੀ ਰਸਦ ਦੀਆਂ, ਜਿਸ ਦੇ ਵਿੱਚ ਆਟਾ, ਬਿਸਕੁਟ, ਚੌਲ, ਸਾਬਣ, ਖੰਡ, ਹੋਰ ਹੀ ਅਨੇਕਾਂ ਸਮੱਗਰੀ ਪੂਰੇ ਇਲਾਕੇ ਵੱਲੋਂ ਕੀਤੀ ਗਈ ਹੈ। ਅਤੇ ਧੰਨ ਧੰਨ ਗੁਰੂ ਰਾਮਦਾਸ ਅੱਗੇ ਇਹੋ ਅਰਦਾਸ ਬੇਨਤੀ ਕਰਦੇ ਹਾਂ ਕਿ ਜਲਦ ਤੋਂ ਜਲਦ ਹੜ੍ਹ ਪੀੜਤ ਇਲਾਕੇ ਨੂੰ ਨਿਮਰਤਾ ਦੇ ਨਾਲ ਸਤਿਗੁਰ ਬਖਸ਼ਿਸ਼ ਕਰਕੇ ਉੱਥੇ ਜਨ ਜੀਵਨ ਸੌਖਾ ਕਰੇ ਤੇ ਲੁਕਾਈ ਤੇ ਸੁਖਾਈ ਸੁੱਖ ਵਰਤੇ। ਅਤੇ ਬੇਨਤੀ ਕਰਦੇ ਹਾਂ ਐਨ ਆਰ I ਵੀਰਾਂ ਨੂੰ, ਵਿਦੇਸ਼ਾਂ ਦੇ ਵਿੱਚ ਵੱਸਦੀ ਸਿੱਖ ਕੌਮ ਨੂੰ, ਜਿੱਥੇ ਜਿੱਥੇ ਵੀ ਗੁਰੂ ਨਾਨਕ ਲੇਵਾ ਸਾਧ ਸੰਗਤ ਵੱਸਦੀ ਹੈ, ਆਪਣੇ ਆਪਣੇ ਦਸਾਂ ਨਹਿਆਂ ਦੀ ਕਿਰਤ ਵਿੱਚੋਂ ਆਪਣੇ ਆਪਣੇ ਸੇਵਾਦਾਰ ਨਿਯੁਕਤ ਕਰਕੇ ਜਿੱਥੇ ਵੀ ਲੋੜ ਹੈ, ਜਿੱਥੇ ਜ਼ਿਆਦਾ ਹੜ੍ਹ ਦੀ ਮਾਰ ਹੈ, ਉੱਥੇ ਆਪ ਜਾ ਕੇ ਸੇਵਾ ਕਰਨ ਆਪਣੀਆਂ ਜਥੇਬੰਦੀਆਂ ਬਣਾ ਕੇ। ਤੇ ਵਿਦੇਸ਼ਾਂ ਦੇ ਵਿੱਚ ਬੈਠੀ ਗੁਰੂ ਨਾਨਕ ਪਾਤਸ਼ਾਹ ਦੀ ਕੌਮ ਨੂੰ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਇਸ ਵੇਲੇ ਪੰਜਾਬ ਦੇ ਨਾਲ ਖੜਨ ਦੀ ਜ਼ਰੂਰਤ ਹੈ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਹੈ, ਆਓ ਰਲ ਮਿਲ ਕੇ ਪੂਰੇ ਪੰਜਾਬ ਦੇ ਲਈ ਸੇਵਾ ਲਈ ਅੱਗੇ ਆਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤ ਜੀ, ਜਿਵੇਂ ਭਾਜੀ ਹੁਣਾਂ ਨੇ ਇਸ ਹੜ੍ਹ ਪੀੜਤਾਂ ਵਾਸਤੇ ਗੁਹਾਰ ਲਾਈ ਆ, ਮੈਂ ਵੀ ਆਪਣੇ ਵੱਲੋਂ ਇਹੀ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਹੋ ਸਕੇ ਤਾਂ ਹੜ੍ਹ ਪੀੜਤਾਂ ਦੀ ਅ, ਜਾ ਕੇ ਉਧਰ ਦੇਖ ਰੇਖ ਕੀਤੀ ਜਾਵੇ, ਜੋ ਵੀ ਜਿਸ ਚੀਜ਼ ਦੀ ਜ਼ਰੂਰਤ ਆ ਉਹ ਪ- ਅੱਗੇ ਪੁੱਛ ਕੇ ਔਰ ਉੱਥੇ ਤੱਕ ਪਹੁੰਚਾਈ ਜਾਵੇ, ਕਿਉਂਕਿ ਪਿੱਛੇ ਜੇ ਥੋੜੇ ਦਿਨ ਹੋਏ ਆ ਪਤਾ ਲੱਗਿਆ ਕਿ ਜਿਹੜੇ ਮੇਨ ਰੋਡ ਤੇ ਘਰ ਆ ਉਹਨਾਂ ਨੂੰ ਰਾਸ਼ਨ ਮਿਲੀ ਜਾਂਦਾ, ਲਿੰਕ ਰੋਡ ਵਾਲਿਆਂ ਨੂੰ ਨਹੀਂ ਮਿਲਦਾ। ਤੇ ਵੀਰ ਜੀ, ਮੈਂ ਗੱਲ ਹੋਰ ਪੁੱਛਣੀ ਚਾਹਾਂਗਾ, ਜਿੱਦਾਂ ਸਾਡਾ ਪੰਜਾਬ ਆ ਹਰੇਕ ਸੂਬੇ ਦੇ ਨਾਲ ਖੜ ਜਾਂਦਾ, ਕਿ ਸਾਡੇ ਪੰਜਾਬ ਨਾਲ ਵੀ ਕੋਈ ਖੜਿਆ ਇਸ ਵੇਲੇ?
ਦੇਖੋ ਜੀ, ਇਹ ਤਾਂ ਗੁਰੂ ਨਾਨਕ ਪਾਤਸ਼ਾਹ ਦੀ ਬਖਸ਼ਿਸ਼ ਹੈ। ਇਹ ਸਾਨੂੰ ਗੁਰੂ ਨਾਨਕ ਦੀ ਬਾਣੀ ਤੋਂ, ਗੁਰੂਆਂ ਪੀਰਾਂ ਤੋਂ ਹੀ ਸਿੱਖਿਆ ਮਿਲੀ ਹੈ। ਜਿੱਥੇ ਵੀ ਕਿਤੇ ਕਿਸੇ ਵੀ ਜਾਤ, ਨਸਲ, ਦੇਸ਼ ਦਾ ਲੋੜਵੰਦ ਮਨੁੱਖ ਜੀਵ ਵਸਦਾ ਹੈ, ਸਿੱਖਾਂ ਨੂੰ ਮਹਾਰਾਜ ਦੀ ਬਖਸ਼ਿਸ਼ ਹੈ, ਉਹਨਾਂ ਨੇ ਸੇਵਾ ਕਰਨੀ ਹੈ। ਬਾਕੀ ਸਭ ਧਰਮਾਂ ਦੇ ਆਪਣੋ ਆਪਣੇ ਮੱਤ ਹੈ, ਸਭ ਦਾ ਸਤਿਕਾਰ ਹੈ। ਜੋ ਕਿਸੇ ਦਾ ਬਣਦਾ ਸਰਦਾ, ਜੇਕਰ ਉਹਨਾਂ ਨੂੰ ਮਹਾਰਾਜ ਬਖਸ਼ਿਸ਼ ਕਰੇਗਾ, ਉਹ ਵੀ ਮਦਦ ਕਰਨਗੇ। ਪਰ ਇਹ ਕਿਸੇ ਦੀ ਨਿੱਜੀ ਨਹੀਂ, ਇਹ ਸਾਨੂੰ ਗੁਰੂਆਂ ਦੀ ਬਖਸ਼ਿਸ਼ ਹੈ। ਦਸਵੇਂ ਪਾਤਸ਼ਾਹ ਨੇ ਬਖਸ਼ਿਸ਼ ਕੀਤੀ ਹੈ। ਗੁਰੂ ਨਾਨਕ ਪਾਤਸ਼ਾਹ ਦੀ ਸਿੱਖਿਆ ਹੈ, ਸਿੱਖ ਨੇ ਸਰਬੱਤ ਦਾ ਭਲਾ ਮੰਗਣਾ ਹੈ, ਕਿਰਤ ਕਰਨੀ ਹੈ ਅਤੇ ਵੰਡ ਛਕਣਾ ਹੈ। ਜਿੱਥੇ ਵੀ ਮਨੁੱਖਤਾ ਨੂੰ ਕਿਤੇ ਮਦਦ ਦੀ ਲੋੜ ਪੈਂਦੀ ਹੈ, ਗੁਰੂ ਨਾਨਕ ਦੀ ਸਿੱਖ ਸੰਗਤ ਹਮੇਸ਼ਾ ਹੀ ਮਦਦ ਕਰਦੀ ਹੈ ਅਤੇ ਬਗੈਰ ਕਿਸੇ ਵਿਤਕਰੇ ਤੋਂ ਅੱਗੇ ਵੀ ਕਰਦੇ ਰਹੇਗੀ। ਤੇ ਬਾਕੀ ਜੇ ਕੋਈ ਹੋਰ ਵੀ ਇਸ ਟਾਈਮ ਪੰਜਾਬ ਦੀ ਮਦਦ ਕਰਨਾ ਚਾਹੁੰਦਾ ਹੈ, ਉਹਨਾਂ ਦਾ ਦਿਲੋਂ ਧੰਨਵਾਦ ਹੈ, ਦਿਲੋਂ welcome ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਸੰਗਤਾਂ ਜੋ ਕਿ ਲੰਗਰ ਦੀਆਂ ਵਸਤਾਂ ਲੈ ਕੇ ਜਾ ਰਹੇ ਨੇ, ਜੋ ਕਿ ਗੜ੍ਹਸ਼ੰਕਰ ਹਲਕੇ ਤੋਂ। ਮੈਂ ਆਪ ਜੀ ਨੂੰ ਇਹੀ ਬੇਨਤੀ ਕਰਾਂਗਾ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਹੜ੍ਹ ਪੀੜਤਾਂ ਵਾਸਤੇ ਜੋ ਵੀ ਕੋਈ ਸਮੱਗਰੀ ਦੀ ਜ਼ਰੂਰਤ ਆ, ਉਹ ਉੱਥੇ ਪਹੁੰਚਦੀ ਹੋਵੇ।